ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਜੀਤ ਸਿੰਘ, ਸਿਮਰ ਆਰਗੈਨਿਕ ਫਾਰਮ ਕੋਟਕਪੂਰਾ ਤੋਂ। ਅੱਜ ਅਸੀਂ ਇੱਕ ਸਪੈਸ਼ਲ ਅੰਬ ਦੀ ਗੱਲ ਕਰ ਰਹੇ ਹਾਂ, ਜਿਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਵੀ ਬਾਈ ਇਹ ਅੰਬ ਕਦੋਂ ਪੱਕੂਗਾ, ਇਹਦੇ ਬੂਟੇ ਕਿਉਂ ਮਿਲਣਗੇ। ਉਹਦਾ ਕਾਰਨ ਇਹ ਆ ਕਿ ਇਹ ਅੰਬ ਜਿਹੜੇ ਹੈਗੇ ਆ, ਇਹ ਲਗਭਗ ਭਾਰਤ 'ਚ ਅਲੋਪ ਹੋ ਚੁੱਕੇ ਅੰਬ ਆ। ਇਹ ਚੋਸਾ ਅੰਬ ਆ, ਚੋਸਾ। ਪਰ ਮੈਂ ਚੋਸੇ ਨੂੰ ਕਹਿ ਰਿਹਾ ਕਿ ਅਲੋਪ ਹੋ ਰਿਹਾ ਅੰਬ ਆ। ਭਾਈ ਚੋਸੇ 'ਚ ਬਹੁਤ ਵੈਰਾਈਟੀਆਂ ਹੈਗੀਆਂ। ਚੋਸੇ ਦੀ ਜਿਹੜੀ ਇਹ ਵੈਰਾਈਟੀ ਆ, ਇਹ ਕਲਮੀ ਚੋਸਾ ਜਾਂ ਇਹਨੂੰ ਬਨਾਨਾ ਚੋਸਾ ਵੀ ਕਹਿ ਦਿੱਤਾ ਜਾਂਦਾ, ਆਪਦਾ ਨਾਂ ਰੱਖੇ ਜਾਂਦੇ। ਬਨਾਨਾ ਚੋਸਾ ਇਹਨੂੰ ਤਾਂ ਕਹਿੰਦੇ ਆ, ਅਸਲ 'ਚ ਕਲਮੀ ਚੋਸਾ ਹੀ ਆ। ਬਨਾਨਾ ਚੋਸਾ ਇਹਨੂੰ ਤਾਂ ਕਹਿੰਦੇ ਆ ਕਿਉਂਕਿ ਬਹੁਤ ਜ਼ਿਆਦਾ ਲੰਬਾ ਅੰਬ ਹੁੰਦਾ ਕੇਲੇ ਅੰਬ ਵਾਂਗੂ, ਤੇ ਇਹਦਾ ਜਿਹੜਾ ਹੈਗਾ ਲੰਬਾ ਅੰਬ ਹੋਣ ਦੇ ਨਾਲ ਨਾਲ ਇਹ ਬਨਾਨਾ ਅੰਬ ਵਾਂਗੂ ਹੀ ਥੱਲਿਓਂ ਉੱਪਰੋਂ ਲੰਬਾ ਜਾਂਦਾ ਤੇ ਹੇਠੋਂ ਇਹਦੀ ਆਹ ਦੇਖੋ, ਇਹ ਭਾਵੇਂ ਮਾਮੂਲੀ ਜਿਹਾ ਤਿੱਖਾ ਸਾਈਡ ਤੋਂ ਮਾੜਾ ਜਿਹਾ ਤਿੱਖਾ ਹੁੰਦਾ, ਐਂ ਗੁਲਾਈ 'ਚ ਹੁੰਦਾ, ਬਿਲਕੁਲ ਜਿਵੇਂ ਬਨਾਨਾ ਮੈਂਗੋ ਹੁੰਦਾ। ਇਹ ਆ ਕਲਮੀ ਚੋਸਾ। ਤੇ ਇਹ ਜਿਹੜੀ ਵੈਰਾਈਟੀ ਹੈ Simar Organic Farm Kotkapura ਕੋਲੇ ਬਚੀ ਵੀ ਆ, ਇਹਦੀ ਬਹੁਤ ਜ਼ਿਆਦਾ ਡਿਮਾਂਡ ਆ। ਇਹ ਫਾਈਬਰਿਕ ਮੈਂਗੋ ਆ, ਮਤਲਬ ਇਹਦੇ ਚ ਫਾਈਬਰ ਬਹੁਤ ਜ਼ਿਆਦਾ ਹੁੰਦਾ, ਪਰ ਇਹਦਾ ਜਿਹੜਾ ਟੇਸਟ ਆ, ਸਾਡੇ ਕੋਲੇ ਇਹ ਬਹੁਤ ਪੁਰਾਣਾ ਬੂਟਾ, ਐਤਕੀ ਨੇਰੀ ਨਾਲ ਇਹ ਬੂਟਾ ਅੱਧਾ ਟੁੱਟ ਗਿਆ, ਪਰ ਇਹ ਦੂਜਾ ਅਸੀਂ ਬਚਾ ਲਿਆ ਤੇ ਖੁਸ਼ਕਿਸਮਤੀ ਨੂੰ ਅਸੀਂ ਇਹਦਾ ਤਿੰਨ ਕੁ ਸਾਲ ਪਹਿਲਾਂ ਇੱਕ ਬੂਟਾ ਤਿਆਰ ਕੀਤਾ, ਉਹਨੂੰ ਵੀ ਐਤਕੀ ਫਲ ਲੱਗਾ ਪਿਆ। ਮੈਂ ਜਿੰਨੇ ਅੰਬ ਖਾਧੇ ਆ, ਇਸ ਅੰਬ ਚੋਂ ਮਲਾਈ ਦਾ ਟੇਸਟ ਆਉਂਦਾ ਹੈ, ਇੰਨਾ ਜ਼ਿਆਦਾ ਪਲਪ ਇਹਦਾ ਮਤਲਬ ਕਸਟਡੀ ਪਲਪ ਹੈਗਾ, ਮਲਾਈ ਵਾਲਾ ਪਲਪ ਆ, ਵੀ ਕਈ ਬੰਦੇ ਤਾਂ ਇਹਨੂੰ ਖਾ ਕੇ ਐਂ ਕਹਿੰਦੇ ਆ ਵੀ ਬਾਈ ਮਲਾਈ ਆ। ਤੇ ਇਹ ਹੈਗਾ ਕਲਮੀ ਚੋਸਾ ਅੰਬ ਵੀ। ਤੁਸੀਂ ਜਿਹੜਾ ਹੈਗਾ ਇਹਦੇ ਬੂਟਿਆਂ ਦੀ ਵੀ ਬਹੁਤ ਡਿਮਾਂਡ ਆ, ਇਹ ਤੁਹਾਨੂੰ ਬੂਟੇ ਕਿਤੋਂ ਨਹੀਂ ਮਿਲਣੇ। ਇਹ ਅਸੀਂ ਬੂਟੇ ਦੇਸੀ ਬੂਟੇ ਲਾਏ ਆ, ਉਹਨਾਂ ਤੇ ਪਿਉਂਦ ਕਰ ਰਹੇ ਹੈਗੇ ਆ। ਤੁਹਾਨੂੰ ਹੁਣ ਵੀ ਜਾਂ ਫਿਊਚਰ 'ਚ ਅਸੀਂ ਸਾਨੂੰ ਬਹੁਤ ਜ਼ਿਆਦਾ ਫੋਰਸ ਨਾ ਕਰਿਆ ਜੇ, ਸਾਨੂੰ ਤੁਹਾਡੀ ਜਿਹੜਾ ਹੈਗਾ ਵਾਰ-ਵਾਰ ਕਹਿਣ ਦਾ ਜਾਂ ਤੁਹਾਡੀਆਂ ਡਿਮਾਂਡਸ ਦਾ ਪਤਾ ਹੈ। ਇਹਦੇ ਅਸੀਂ ਬੂਟੇ ਤਿਆਰ ਕਰਾਂਗੇ, ਤੁਹਾਨੂੰ ਦਿਆਂਗੇ, ਉਹ ਸਾਰੇ ਪ੍ਰੋਸੈਸ 'ਚ ਅਸੀਂ ਤਿਆਰ ਕਰ ਰਹੇ ਹਾਂ। ਤੇ ਅੱਜ ਜਿਹੜਾ ਤੁਹਾਨੂੰ ਅਸੀਂ ਅੰਬ ਬਾਰੇ ਦੱਸਿਆ ਜੀ, ਇਹ ਆ Simar Organic Farm Kotkapura ਦਾ ਜਿਹੜਾ ਅਹਿਮ ਅੰਬ ਕਲਮੀ ਚੋਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।